ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। B C ਦੇ ਪ੍ਰੀਮੀਅਰ ਡੇਵਿਡ ਈਬੀ ਨੇ ਸੂਬਾਈ ਪੱਧਰ ਦੇ ਉੱਤੇ ਵਿਦੇਸ਼ੀ ਦਖਲ ਅੰਦਾਜ਼ੀ ਦਾ ਮੁਕਾਬਲਾ ਕਰਨ ਦੇ ਵਿੱਚ ਮਦਦ ਕਰਨ ਲਈ ਕੈਨੇਡਾ ਦੀ ਸਪਾਈ ਏਜੰਸੀ ਤੋਂ ਜਾਣਕਾਰੀ ਤੱਕ ਤੁਰੰਤ ਪਹੁੰਚ ਦੇ ਲਈ ਦਬਾਅ ਪਾਉਣ ਲਈ ਚਿੱਠੀ ਲਿਖੀ ਹੈ। ਡੇਵਿਡ ਈਬੀ ਨੇ ਕਿਹਾ ਹੈ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਕਿਹਾ ਹੈ ਕਿ B C ਦੇ ਕੋਲ ਉਹ ਜਾਣਕਾਰੀ ਨਹੀਂ ਹੈ ਜਿਸ ਦੀ ਉਹਨਾਂ ਨੂੰ ਸੂਬੇ ਦੇ ਵਿੱਚ ਹੋ ਰਹੀ ਵਿਦੇਸ਼ੀ ਦਖਲਅੰਦਾਜ਼ੀ ਨੂੰ ਰੋਕਣ ਦੇ ਹੱਲ ਕਰਨ ਦੀ ਲੋੜ ਹੈ। ਪਿਛਲੇ ਮਹੀਨੇ B C ਨੂੰ ਭਰੋਸਾ ਸੀ ਕਿ ਇਸ ਦੇ ਕੰਪਿਊਟਰ ਸਿਸਟਮਾਂ ਤੇ ਹਾਲ ਹੀ ਦੇ ਸਾਈਬਰ ਸੁਰੱਖਿਆ ਹਮਲੇ ਦੇ ਸੰਭਾਵਤ ਤੌਰ ਦੇ ਉੱਤੇ ਸਰਕਾਰੀ ਨੈਟਵਰਕਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਕਿਸੇ ਵੀ ਰਾਜ ਜਾਂ ਫਿਰ ਸਟੇਟ ਨੂੰ ਸਪਾਂਸਰ ਕਰਨ ਵਾਲੇ ਅਦਾਕਾਰ ਇਸ ਪਿੱਛੇ ਨੇ, ਜੋ ਸਰਕਾਰੀ ਨੈਟਵਰਕ ਨੂੰ ਨਿਸ਼ਾਨਾ ਬਣਾ ਰਹੇ ਨੇ। ਸੋ ਇਸੇ ਲਈ ਇਹ ਚਿੱਠੀ ਲਿਖ ਕੇ ਕਿਹਾ ਗਿਆ ਕਿ ਉਸ ਦੀ ਖਬਰ ਸੂਬਿਆਂ ਨੂੰ ਹੋਣੀ ਬਹੁਤ ਜ਼ਰੂਰੀ ਹੈ। ਪ੍ਰੀਮੀਅਰ ਡੇਵਿਡ ਈਬੀ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ ਨੂੰ ਸੂਬਾਈ ਪੱਧਰ ਤੇ ਕਥਿਤ ਵਿਦੇਸ਼ੀ ਦਖਲਅੰਦਾਜ਼ੀ ਦਾ ਮੁਕਾਬਲਾ ਕਰਨ ਲਈ ਕੈਨੇਡਾ ਦੀ ਸਪਾਈ ਏਜੰਸੀ ਤੋਂ ਤੁਰੰਤ ਜਾਣਕਾਰੀ ਦੀ ਲੋੜ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਸੰਘੀ ਸਰਕਾਰ ਕੋਲ ਜੋ ਵੀ ਜਾਣਕਾਰੀ ਹੈ, ਉਹ ਬ੍ਰਿਟਿਸ਼ ਕੋਲੰਬੀਆ ਦੇ ਸਥਾਨਕ ਸਰਕਾਰੀ ਅਧਿਕਾਰੀਆਂ ਦੇ ਨਾਲ ਸਾਂਝੀ ਕੀਤੀ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਇਸ ਜਾਣਕਾਰੀ ਦੀ ਮਦਦ ਨਾਲ ਸੂਬਾ ਆਪਣੇ ਆਪ ਨੂੰ ਬਿਹਤਰ ਢੰਗ ਨਾਲ ਸੁਰੱਖਿਅਤ ਕਰ ਸਕੇਗਾ ਤੇ ਵਿਦੇਸ਼ੀ ਇੰਟਰਫੇਰੈਂਸ ਤੋਂ ਬਚਾ ਸਕੇਗਾ। ਪ੍ਰੀਮੀਅਰ ਦਾ ਕਹਿਣਾ ਹੈ ਕਿ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਤੋਂ ਜਾਣਕਾਰੀ ਸਾਂਝੀ ਕਰਨੀ ਕਾਫੀ ਸਮੇਂ ਤੋਂ ਬਕਾਇਆ ਹੈ ਅਤੇ ਉਹ ਟਰੂਡੋ ਨੂੰ ਸੀਸਸ ਐਕਟ ਦੀਆਂ ਸੋਧਾਂ ਨੂੰ ਜਲਦੀ ਲਾਗੂ ਕਰਨ ਦੀ ਅਪੀਲ ਕਰਦੇ ਨੇ, ਜੋ ਪਿਛਲੇ ਮਹੀਨੇ ਸੰਸਦ ਵਿੱਚ ਪੇਸ਼ ਕੀਤੀਆਂ ਗਈਆਂ ਸਨ। ਕੈਨੇਡਾ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦੇ ਮਾਮਲੇ ਕਈ ਆਏ ਨੇ। ਇਹ ਦਖਲਅੰਦਾਜ਼ੀ ਸਿਆਸੀ, ਆਰਥਿਕ ਜਾਂ ਸਮਾਜਿਕ ਤੌਰ ਤੇ ਵੀ ਹੋ ਸਕਦੀ ਹੈ। ਇਹਨਾਂ ਮਾਮਲਿਆਂ ਨੂੰ ਸਮਝਣ ਤੇ ਰੋਕਣ ਲਈ ਸਥਾਨਕ ਸਰਕਾਰਾਂ ਨੂੰ ਵੱਧ ਜਾਣਕਾਰੀ ਦੀ ਲੋੜ ਹੁੰਦੀ ਹੈ। ਡੇਵਿਡ ਈਬੀ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ ਨੂੰ ਵਿਦੇਸ਼ੀ ਦਖਲਅੰਦਾਜ਼ੀ ਦੇ ਮੁੱਖ ਨਿਸ਼ਾਨਿਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਜੇਕਰ ਸੰਘੀ ਸਰਕਾਰ ਦੇ ਕੋਲ ਕੋਈ ਮਹੱਤਵਪੂਰਨ ਜਾਣਕਾਰੀਆਂ ਨੇ, ਜਿਵੇਂ ਕਿ ਵਿਦੇਸ਼ੀ ਦਖਲਅੰਦਾਜ਼ੀ ਦੇ ਤਰੀਕੇ ਜਾਂ ਨਿਸ਼ਾਨੇ, ਤਾਂ ਇਹ ਜਾਣਕਾਰੀ ਸਾਂਝੀ ਕਰਨ ਨਾਲ ਸੂਬਾ ਆਪਣੀ ਰਣਨੀਤੀ ਨੂੰ ਬਿਹਤਰ ਢੰਗ ਨਾਲ ਤਿਆਰ ਕਰ ਸਕਦਾ ਹੈ। ਡੇਵਿਡ ਈਬੀ ਦਾ ਕਹਿਣਾ ਹੈ ਕਿ ਜਿਹੜੇ ਸੂਬੇ ਸੁਰੱਖਿਅਤ ਮਹਿਸੂਸ ਨਹੀਂ ਕਰਦੇ, ਉਹਨਾਂ ਦੇ ਲੋਕਾਂ ਵਿੱਚ ਚਿੰਤਾ ਵੱਧਦੀ ਹੈ। ਇਸ ਲਈ ਸੰਘੀ ਸਰਕਾਰ ਨੂੰ ਇਸ ਮੁੱਦੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਤੇ ਸਾਰੇ ਸੰਭਵ ਕਦਮ ਚੁੱਕਣੇ ਚਾਹੀਦੇ ਨੇ। ਜਸਟਿਨ ਟਰੂਡੋ ਨੂੰ ਸੂਬਿਆਂ ਦੀ ਸੁਰੱਖਿਆ ਦੇ ਪ੍ਰਬੰਧਾਂ ਨੂੰ ਮਜ਼ਬੂਤ ਬਣਾਉਣ ਵਿੱਚ ਸਹਿਯੋਗ ਦੇਣਾ ਚਾਹੀਦਾ ਹੈ। ਡੇਵਿਡ ਈਬੀ ਦੀ ਇਹ ਬੇਨਤੀ ਕਿ ਜਸਟਿਨ ਟਰੂਡੋ ਵਿਦੇਸ਼ੀ ਦਖਲਅੰਦਾਜ਼ੀ ਸੰਬੰਧੀ ਜਾਣਕਾਰੀ ਸਾਂਝੀ ਕਰਨ, B C ਨੂੰ ਵਿਦੇਸ਼ੀ ਦਖਲਅੰਦਾਜ਼ੀ ਤੋਂ ਬਚਾਉਣ ਵਿੱਚ ਮਹੱਤਵਪੂਰਨ ਹੋ ਸਕਦੀ ਹੈ। ਸੂਬੇ ਦੀ ਸੁਰੱਖਿਆ ਤੇ ਲੋਕਾਂ ਦੀ ਭਲਾਈ ਲਈ ਇੱਕ ਜ਼ਰੂਰੀ ਕਦਮ ਹੈ। ਈਬੀ ਦਾ ਪੱਤਰ ਕਹਿੰਦਾ ਹੈ ਕਿ B C ਵਿੱਚ ਰਾਜ ਪੱਧਰੀ ਦਖਲਅੰਦਾਜ਼ੀ ਦਾ ਸ਼ੱਕ ਕਰਨ ਦੇ ਭਰੋਸੇਯੋਗ ਕਾਰਨ ਹਨ ਚੀਨ, ਈਰਾਨ, ਯੂਕਰੇਨ, ਭਾਰਤ ਅਤੇ ਰੂਸ ਵਿੱਚ ਨਿੱਜੀ ਸੰਪਰਕ ਜਾਂ ਫਿਰ ਕਈਆਂ ਦੇ ਰਿਸ਼ਤੇਦਾਰ ਹੋਣਾ। ਈਬੀ ਨੇ ਕਿਹਾ ਕਿ ਫੈਡਰਲ ਸਰਕਾਰ ਸਹੀ ਦਿਸ਼ਾ ਵਿੱਚ ਕੰਮ ਤਾਂ ਕਰ ਰਹੀ ਹੈ, ਪਰ ਹੌਲੀ ਰਫ਼ਤਾਰ ਨਾਲ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਕੈਨੇਡਾ ਵਿੱਚ ਲਿਬਰਲਸ ਅਤੇ ਐਨਡੀਪੀ ਦੇ ਦਰਮਿਆਨ ਸਮਝੌਤੇ ਤਹਿਤ ਐਂਟੀ ਸਕੈਬ ਬਿੱਲ ਜੋ ਲਿਆਂਦਾ ਗਿਆ ਸੀ, ਉਹ ਹੁਣ ਸੈਨੇਟ ਦੇ ਵਿੱਚ ਪਾਸ ਹੋ ਗਿਆ ਹੈ, ਜਿਸ ਦੇ ਤਹਿਤ ਫੈਡਰਲ ਸਰਕਾਰ ਦੇ ਅਧਿਕਾਰੀ ਖੇਤਰ ਦੇ ਵਿੱਚ ਆਉਣ ਵਾਲੇ ਕਾਰੋਬਾਰਾਂ ਦੇ ਵਿੱਚ ਹੜਤਾਲ ਦੌਰਾਨ ਨਵੇਂ ਵਰਕਰਾਂ ਦੇ ਨਾਲ ਕੰਮ ਜਾਰੀ ਰੱਖਣਾ ਹੁਣ ਗੈਰ ਕਾਨੂੰਨੀ ਹੋਵੇਗਾ। ਐਨਡੀਪੀ ਵੱਲੋਂ ਇਸ ਦੇ ਪਾਸ ਹੋਣ ਤੋਂ ਬਾਅਦ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਗਿਆ ਕਿ ਉਹਨਾਂ ਪਹਿਲਾਂ ਵੀ ਇਸ ਲਈ ਕੋਸ਼ਿਸ਼ ਕੀਤੀ ਸੀ, ਪਰ ਉਸ ਸਮੇਂ ਲਿਬਰਲਾਂ ਅਤੇ ਕੰਜ਼ਰਵੇਟਿਵ ਦੋਵਾਂ ਨੇ ਇਸ ਦਾ ਵਿਰੋਧ ਕੀਤਾ ਹੈ। ਪਰ ਹੁਣ ਘੱਟ ਗਿਣਤੀ ਸਰਕਾਰ ਚਲਾਉਣ ਦੇ ਲਈ ਅਤੇ ਪਰਿਵਾਰ ਨੂੰ ਬੈਲੈਂਸ ਰੱਖਣ ਦੇ ਲਈ ਲਿਬਰਲਾਂ ਨੂੰ ਐਨਡੀਪੀ ਦੀ ਇਹ ਮੰਗ ਮੰਨਦੇ ਹੋਏ ਐਂਟੀ ਸਕੈਬ ਬਿੱਲ ਹਾਊਸ ਦੇ ਵਿੱਚ ਲਿਆਉਣਾ ਪਿਆ, ਜੋ ਕਿ ਜਲਦੀ ਕਾਨੂੰਨ ਦਾ ਰੂਪ ਧਾਰ ਲਵੇਗਾ। ਕਾਨੂੰਨ ਦੇ ਵਿੱਚ ਇਸ ਗੱਲ ਦੀ ਵਿਵਸਥਾ ਕੀਤੀ ਗਈ ਹੈ ਕਿ ਜੇ ਕੋਈ ਕਰਮਚਾਰੀ ਹੜਤਾਲ ਦੇ ਉੱਤੇ ਗਏ ਵਰਕਰਸ ਦੀ ਜਗ੍ਹਾ ਹੋਰਾਂ ਨੂੰ ਰੱਖਦਾ ਹੈ ਤਾਂ ਉਸ ਉਸ ਦੇ ਕੋਲ ਡਾਲਰ ਇੱਕ ਲੱਖ ਤੱਕ ਦਾ ਜੁਰਮਾਨਾ ਉਸ ਨੂੰ ਕੀਤਾ ਜਾ ਸਕਦਾ ਹੈ। ਇਹ ਕਾਨੂੰਨ ਲਿਬਰਲਸ ਤੇ ਨਿਊ ਡੈਮੋਕ੍ਰੈਟਸ ਦੇ ਨਾਲ ਹਾਊਸ ਆਫ ਕਾਮਨਸ ਨੇ ਇਸ ਨੂੰ ਸਰਬਸੰਮਤੀ ਨਾਲ ਪਾਸ ਕੀਤਾ ਸੀ। ਯੂਨੀਅਨ ਲੀਡਰ ਨੇ ਇਸ ਕਾਨੂੰਨ ਦੀ ਸ਼ਲਾਘਾ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨਵੇਂ ਕਾਨੂੰਨ ਦੇ ਨਾਲ ਵਰਕਰਸ ਦੇ ਅਧਿਕਾਰਾਂ ਦੀ ਰੱਖਿਆ ਹੋਵੇਗੀ ਤੇ ਮੰਗਾਂ ਦੇ ਲਈ ਉਹ ਬਿਹਤਰ ਜਿਹੜੀ ਹੈ ਉਹ ਡੀਲ ਹਾਸਲ ਕਰ ਸਕਣਗੇ। ਹਾਲਾਂਕਿ ਕੈਨੇਡੀਅਨ ਚੈਂਬਰ ਆਫ ਕਾਮਰਸ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਛੋਟੇ ਕਾਰੋਬਾਰ ਅਤੇ ਪਰਿਵਾਰ ਜੋ ਫੈਡਰਲ ਤੌਰ ਦੇ ਉੱਤੇ ਨਿਯੰਤਰਿਤ ਸੈਕਟਰ ਦੇ ਵੱਲੋਂ ਪ੍ਰਦਾਨ ਕੀਤੀਆਂ ਜਾਣ ਵਾਲੀਆਂ ਜ਼ਰੂਰੀ ਸੇਵਾਵਾਂ ਤੇ ਨਿਰਭਰ ਨੇ, ਉਹਨਾਂ ਨੂੰ ਇਸ ਦੇ ਨਤੀਜੇ ਵਜੋਂ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਵਰਕਰਸ ਦੀ ਹੜਤਾਲ ਦੌਰਾਨ ਕੰਮਕਾਜ ਪ੍ਰਭਾਵਿਤ ਰਹੇਗਾ। ਨਵੇਂ ਨਿਯਮ ਬਿੱਲ ਨੂੰ ਸ਼ਾਹੀ ਮਨਜ਼ੂਰੀ ਜਿਹੜੀ ਹੈ ਉਹ ਮਿਲਣ ਤੋਂ ਬਾਅਦ ਇੱਕ ਸਾਲ ਬਾਅਦ ਲਾਗੂ ਹੋ ਜਾਣਗੇ, ਜਿਸ ਦੇ ਬਾਅਦ ਯੂਨੀਅਨਸ ਦਾ ਕਹਿਣਾ ਹੈ ਕਿ ਪਹਿਲਾਂ ਹੜਤਾਲ ਦੀ ਜਿਹੜੀ ਹੈ ਉਹ ਸ਼ਰਤ ਵਿੱਚ ਨਵੇਂ ਗੈਰ ਯੂਨੀਅਨ ਵਾਲੇ ਵਰਕਰਾਂ ਨੂੰ ਕੰਮ ਤੇ ਬੁਲਾ ਕੇ ਕੰਮਕਾਜ ਚਾਲੂ ਰੱਖਿਆ ਜਾਂਦਾ ਸੀ, ਜਿਸ ਨਾਲ ਇੱਕ ਚੰਗਾ ਐਗਰੀਮੈਂਟ ਕਰਨ ਦੇ ਲਈ ਵਰਕਰਾਂ ਦੀ ਸਥਿਤੀ ਕਮਜ਼ੋਰ ਹੁੰਦੀ ਸੀ। ਪਰ ਨਵੀਂ ਵਿਵਸਥਾ ਤਹਿਤ ਉਹਨਾਂ ਲਈ ਦਬਾਅ ਬਣਾਉਣ ਦਾ ਇੱਕ ਬਿਹਤਰ ਮੌਕਾ ਜਿਹੜਾ ਪ੍ਰਦਾਨ ਹੋਵੇਗਾ। ਇਸ ਦੇ ਨਾਲ ਬੈਂਕਾਂ ਤੇ ਕਰਾਊਨ ਕਾਰਪੋਰੇਸ਼ਨ ਦੇ ਅੰਦਰ ਅਦਾਰਿਆਂ ਦੀਆਂ ਯੂਨੀਅਨਸ ਨੂੰ ਫਾਇਦਾ ਹੋਵੇਗਾ, ਪਰ ਦੂਜੇ ਪਾਸੇ ਇਸ ਮਾਮਲੇ ਤੇ ਆਪਣੀ ਪਿੱਠ ਥਪਥਪਾਉਣ ਦੇ ਲਈ ਵੀ ਬਿਆਨਬਾਜ਼ੀ ਸ਼ੁਰੂ ਹੋਵੇਗੀ, ਜਿਸ ਦੇ ਵਿੱਚ ਐਨਡੀਪੀ ਅਤੇ ਲਿਬਰਲਸ ਇਸ ਨੂੰ ਆਪਣੇ ਤੌਰ ਤੇ ਵਰਕਰਾਂ ਦੀ ਭਲਾਈ ਦੇ ਲਈ ਚੁੱਕਿਆ ਕਦਮ ਦਰਸਾਉਣਗੇ। Westjet ਦੇ ਯੂਨੀਅਨਬੱਧ ਮੁਰੰਮਤ ਇੰਜੀਨੀਅਰ ਜਿਹੜੇ ਨੇ, ਉਹਨਾਂ ਨੇ ਬਹੱਤਰ ਘੰਟਿਆਂ ਦੀ ਹੜਤਾਲ ਦੀ ਚੇਤਾਵਨੀ ਜਾਰੀ ਕੀਤੀ ਹੈ। ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਉਹ ਕੰਮ ਬੰਦ ਕਰ ਦੇਣਗੇ। ਇੰਜੀਨੀਅਰ ਬਿਹਤਰ ਤਨਖਾਹਾਂ ਤੇ ਕੰਮ ਦੇ ਹਾਲਾਤਾਂ ਦੀ ਜਿਹੜੀ ਹੈ ਉਹ ਬਿਹਤਰ ਮੰਗ ਕਰ ਰਹੇ ਨੇ। ਜੇਕਰ ਹੜਤਾਲ ਹੁੰਦੀ ਹੈ ਤਾਂ Westjet ਦੀਆਂ ਬਹੁਤ ਸਾਰੀਆਂ ਉਡਾਨਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਸਕਦੀਆਂ ਨੇ। ਮੁਰੰਮਤ ਯਾਨੀ ਕਿ ਇੰਜੀਨੀਅਰ ਜਿਹੜੇ ਕਿ ਕੰਮ ਨਾ ਹੋਣ ਕਰਕੇ ਉਡਾਨਾਂ ਰੱਦ ਵੀ ਹੋ ਸਕਦੀਆਂ ਨੇ ਜਾਂ ਫਿਰ ਦੇਰੀ ਨਾਲ ਉੱਡ ਸਕਦੀਆਂ ਨੇ। Westjet ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੀਆਂ ਉਡਾਨਾਂ ਦੀ ਸਥਿਤੀ ਦੀ ਨਵੀਂ ਜਾਣਕਾਰੀ ਦੇ ਲਈ Westjet ਦੀ ਵੈਬਸਾਈਟ ਜਾਂ ਫਿਰ ਜਿਹੜੀ ਕਸਟਮਰ ਸੇਵਾ ਹੈ ਉਸ ਦੇ ਨਾਲ ਸੰਪਰਕ ਕਰਦੇ ਰਹਿਣ। ਇਸ ਤਰ੍ਹਾਂ ਜੇਕਰ ਹੜਤਾਲ ਹੁੰਦੀ ਹੈ ਤਾਂ ਇਹ Westjet ਦੀਆਂ ਸੇਵਾਵਾਂ ਤੇ ਯਾਤਰੀਆਂ ਦੇ ਲਈ ਕਾਫੀ ਮੁਸ਼ਕਲਾਂ ਪੈਦਾ ਕਰ ਸਕਦੀ ਹੈ। ਯੂਨੀਅਨ, ਜੋ ਕਿ ਏਅਰਲਾਈਨ ਤੇ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਾਂ ਅਤੇ ਹੋਰ ਤਕਨੀਕੀ ਕਾਰਜਾਂ ਦੀ ਨੁਮਾਇੰਦਗੀ ਕਰਦੀ ਹੈ, ਨੇ ਸੋਮਵਾਰ ਨੂੰ ਬਹੱਤਰ ਘੰਟੇ ਦੀ ਹੜਤਾਲ ਦਾ ਨੋਟਿਸ ਜਾਰੀ ਕੀਤਾ। ਇਸ ਦਾ ਮਤਲਬ ਹੈ ਕਿ ਜੇਕਰ ਮਾਲਕਾਂ ਮਾਲਕ ਪੱਖ ਵਾਲਿਆਂ ਨਾਲ ਕੰਮਕਾਜ ਦੇ ਬਾਰੇ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਬਹੱਤਰ ਘੰਟਿਆਂ ਬਾਅਦ ਇਹ ਇੰਜੀਨੀਅਰ ਹੜਤਾਲ ਤੇ ਜਾ ਸਕਦੇ ਨੇ।
ਮੁਰੰਮਤ ਇੰਜੀਨੀਅਰਾਂ ਦੇ ਕਹਿਣ ਅਨੁਸਾਰ ਉਹਨਾਂ ਦੇ ਮੂਲ ਤਨਖਾਹਾਂ ਤੇ ਕੰਮਕਾਜ ਦੀਆਂ ਸਥਿਤੀਆਂ ਨੂੰ ਲੈ ਕੇ ਸੰਤੁਸ਼ਟੀ ਨਹੀਂ ਹੈ। ਉਹ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਵਧੀਆ ਤਨਖਾਹ, ਬਿਹਤਰ ਕੰਮਕਾਜ ਦੇ ਹਾਲਾਤਾਂ ਤੇ ਹੋਰ ਸੁਵਿਧਾਵਾਂ ਮਿਲਣ। ਇਹ ਮਾਮਲੇ ਕਾਫੀ ਸਮੇਂ ਤੋਂ ਚੱਲ ਰਹੇ ਨੇ, ਪਰ ਹੁਣ ਇਹ ਸੰਘਰਸ਼ ਦੀ ਸਮਾਂ ਸੀਮਾ ਤੇ ਪਹੁੰਚ ਗਿਆ ਹੈ। ਜੇਕਰ ਹੜਤਾਲ ਹੁੰਦੀ ਹੈ ਤਾਂ ਇਸ ਦੇ ਨਾਲ ਵੈਸਟਜੈਟ ਦੀਆਂ ਉਡਾਨਾਂ ਵਿੱਚ ਬੇਹੱਦ ਘੱਟ ਵੱਧ ਹੋ ਸਕਦਾ ਹੈ। ਹੜਤਾਲ ਕਾਰਨ ਮੁਰੰਮਤ ਕੰਮ ਵਿੱਚ ਰੁਕਾਵਟ ਆਵੇਗੀ, ਜਿਸ ਨਾਲ ਹਵਾਈ ਜਹਾਜ਼ਾਂ ਦੀ ਸੁਰੱਖਿਆ ਜਾਂਚ ਤੇ ਮੁਰੰਮਤ ਦੇ ਕੰਮ ਨਹੀਂ ਹੋ ਸਕਣਗੇ। ਇਸ ਨਾਲ ਯਾਤਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਵੇਂ ਕਿ ਉਡਾਨਾਂ ਦੇ ਰੱਦ ਹੋਣਾ ਜਾਂ ਵਿਘਨ ਪੈਣਾ। ਵੈਸਟਜੈਟ ਨੇ ਕਿਹਾ ਹੈ ਕਿ ਉਹ ਇਸ ਹੜਤਾਲ ਨੂੰ ਰੋਕਣ ਲਈ ਯੂਨੀਅਨ ਨਾਲ ਗੱਲਬਾਤ ਕਰ ਰਹੇ ਨੇ। ਉਹ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦਾ ਟੀਮ ਜਿਹੜੀ ਹੈ ਕੰਮਕਾਜੀ ਦੀਆਂ ਚਿੰਤਾਵਾਂ ਨੂੰ ਸੁਣ ਵੀ ਰਹੀ ਹੈ ਤੇ ਉਮੀਦ ਕਰਦੇ ਨੇ ਕਿ ਹੜਤਾਲ ਤੋਂ ਪਹਿਲਾਂ ਕੋਈ ਇਸ ਦਾ ਹੱਲ ਨਿਕਲ ਸਕੇ। ਵੈਸਟਜੈਟ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੀਆਂ ਉਡਾਨਾਂ ਦੇ ਮੌਜੂਦਾ ਹਾਲਾਤਾਂ ਬਾਰੇ ਅਪਡੇਟ ਲੈਣ ਲਈ ਵੈਸਟਜੈਟ ਦੀ ਵੈਬਸਾਈਟ ਜਾਂ ਫਿਰ ਕਸਟਮਰ ਸੇਵਾ ਨਾਲ ਸੰਪਰਕ ਕਰਦੇ ਰਹਿਣ। ਇਸ ਨਾਲ ਉਹਨਾਂ ਨੂੰ ਹੜਤਾਲ ਕਾਰਨ ਪੈਣ ਵਾਲੇ ਜਿਹੜੇ ਅਸਰ ਨੇ, ਉਹਨਾਂ ਦੀ ਜਾਣਕਾਰੀ ਮਿਲਦੀ ਰਹੇਗੀ। ਇਹ ਮਾਮਲਾ ਹਜ਼ਾਰਾਂ ਯਾਤਰੀਆਂ ਤੇ ਵੈਸਟਜੈਟ ਦੇ ਸਟਾਫ ਤੇ ਵੀ ਅਸਰ ਪਾ ਸਕਦਾ ਹੈ। ਮੁਰੰਮਤ ਇੰਜੀਨੀਅਰ ਦੀ ਹੜਤਾਲ ਕਾਰਨ ਵੈਸਟਜੈਟ ਦੀਆਂ ਸੇਵਾਵਾਂ ਵਿੱਚ ਰੁਕਾਵਟ ਆ ਸਕਦੀ ਹੈ, ਜੋ ਕਿ ਹਵਾਈ ਸਫ਼ਰ ਕਰਨ ਵਾਲੇ ਲੋਕਾਂ ਲਈ ਮੁਸ਼ਕਲਾਂ ਪੈਦਾ ਕਰ ਸਕਦੀ ਹੈ। ਇਸ ਲਈ ਇਹ ਮਹੱਤਵਪੂਰਨ ਹੈ ਕਿ ਮਾਲਕ ਪੱਖ ਅਤੇ ਯੂਨੀਅਨ ਵਿੱਚ ਵਧੇਰੇ ਗੱਲਬਾਤ ਕਰਕੇ ਇਸ ਮਾਮਲੇ ਦਾ ਹੱਲ ਕੱਢਣ। ਇਸ ਸਾਰੇ ਪ੍ਰਕਿਰਿਆ ਦੀ ਨਵੀਂ ਜਾਣਕਾਰੀ ਲਈ ਯਾਤਰੀਆਂ ਨੂੰ ਵੈਸਟਜੈਟ ਦੀਆਂ ਅਧਿਕਾਰਤ ਸੂਚਨਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਓਨਟਾਰੀਓ ਵਿੱਚ ਸ਼ਰਾਬ ਦੀ ਵਿਕਰੀ ਦੇ ਲਈ ਜ਼ਿੰਮੇਵਾਰ ਸਰਕਾਰੀ corporation Liquor Control Board of Ontario ਦੇ ਵਰਕਰਾਂ ਦੀ ਨੁਮਾਇੰਦਗੀ ਕਰਦੀ ਯੂਨੀਅਨ ਦਾ ਕਹਿਣਾ ਹੈ ਕਿ ਜੇ ਪੰਜ ਜੁਲਾਈ ਤੱਕ ਯੂਨੀਅਨ ਤੇ ਕਾਰਪੋਰੇਸ਼ਨ ਦਰਮਿਆਨ ਸਮਝੌਤਾ ਨਹੀਂ ਹੁੰਦਾ ਤਾਂ ਵਰਕਰ ਹੜਤਾਲ ਤੇ ਚਲੇ ਜਾਣਗੇ। ਕਰੀਬ ਦਸ ਹਜ਼ਾਰ ਐਲ ਸੀ ਬੀ ਓ ਵਰਕਰਾਂ ਦੀ ਨੁਮਾਇੰਦਗੀ ਕਰਦੀ union Ontario Public Service Employees Union ਨੇ ਕਿਹਾ ਹੈ ਕਿ ਇੱਕ ਯੂਨੀਅਨ ਨੇ ਕਿਹਾ ਕਿ ਓਨਟਾਰੀਓ ਦੀ ਲੇਬਰ ਮਿਨਿਸਟਰੀ ਨੂੰ ਨੋ ਬੋਰਡ ਰਿਪੋਰਟ ਦੀ ਉਹਨਾਂ ਬੇਨਤੀ ਕੀਤੀ ਹੈ, ਜੋ ਕਿ ਮਨਜ਼ੂਰ ਹੋ ਗਈ ਹੈ, ਜਿਸ ਤੋਂ ਸਤਾਰਾਂ ਦਿਨਾਂ ਬਾਅਦ ਵਰਕਰ ਕਾਨੂੰਨੀ ਤੌਰ ਤੇ ਹੜਤਾਲ ਦੀ ਸਥਿਤੀ ਦੇ ਵਿੱਚ ਹੋਣਗੇ। ਵਰਕਰਾਂ ਦੀ ਨੁਮਾਇੰਦਗੀ ਕਰ ਰਹੀ ਬਾਰਗੇਨਿੰਗ ਟੀਮ ਚੇਅਰ ਕੋਲਿਨ ਮੈਕਲੋਡ ਨੇ ਕਿਹਾ ਹੈ ਕਿ ਯੂਨੀਅਨ ਨੇ ਇਹ ਤਾਰੀਖ ਇਸ ਕਰਕੇ ਚੁਣੀ ਹੈ ਕਿਉਂਕਿ ਉਹ ਗਰਮੀਆਂ ਦਾ ਪਹਿਲਾ ਲੌਂਗ ਵੀਕਐਂਡ ਖਰਾਬ ਨਹੀਂ ਕਰਨਾ ਚਾਹੁੰਦੇ। ਉਹਨਾਂ ਕਿਹਾ ਕਿ ਅਸੀਂ ਸਪਸ਼ਟ ਕਰ ਦਈਏ ਕਿ ਅਸੀਂ ਸ਼ੱਕੀਆਂ ਜਿਹੜੀਆਂ ਸੁੱਕੀਆਂ ਸ਼ਰਾਬ ਤੋਂ ਜਿਹੜੀਆਂ ਸੱਖਣੀਆਂ ਨੇ ਜਾਂ ਫਿਰ ਗਰਮ ਨਹੀਂ ਹੁੰਦੀਆਂ। ਯੂਨੀਅਨ ਨੇ ਕਿਹਾ ਕਿ ਅਗਲੇ ਦੋ ਹਫ਼ਤਿਆਂ ਦੌਰਾਨ ਅੱਠ ਗੱਲਬਾਤ ਦੀਆਂ ਤਾਰੀਖਾਂ ਤੇ ਵੀ ਜੇ ਕੋਈ ਡੀਲ ਨਹੀਂ ਹੁੰਦੀ ਤਾਂ ਹੜਤਾਲ ਕੀਤੀ ਜਾਏਗੀ। ਸਤਾਨਵੇਂ ਫੀਸਦੀ ਐਲ ਸੀ ਬੀ ਓ ਮੁਲਾਜ਼ਮਾਂ ਨੇ ਹੜਤਾਲ ਦੇ ਹੱਕ ਦੇ ਵਿੱਚ ਵੋਟ ਪਾਈ ਹੈ। ਹਾਲਾਂਕਿ ਕੋਲਿਨ ਨੇ ਕਿਹਾ ਕਿ ਉਹਨਾਂ ਦਾ ਉਦੇਸ਼ ਇੱਕ ਇਕਰਾਰਨਾਮੇ ਤੱਕ ਪਹੁੰਚਣਾ ਹੈ। ਐਲ ਸੀ ਬੀ ਓ ਵਰਕਰ ਤਨਖਾਹਾਂ ਦੇ ਵਿੱਚ ਵਾਧੇ ਤੇ ਵਧੇਰੇ ਫੁੱਲ ਟਾਈਮ ਨੌਕਰੀਆਂ ਦੀ ਮੰਗ ਕਰ ਰਹੇ ਨੇ। ਉਹਨਾਂ ਦੇ ਮੁਤਾਬਕ ਐਲ ਸੀ ਬੀ ਓ ਦੀ ਕੁੱਲ ਵਰਕਫੋਰਸ ਵਿੱਚ ਸੱਤਰ ਫੀਸਦੀ ਹਿੱਸੇਦਾਰੀ ਪਾਰਟ ਟਾਈਮ ਨੌਕਰੀਆਂ ਦੀ ਹੈ।
ਯੂਨੀਅਨ ਦੇ ਪ੍ਰੈਜ਼ੀਡੈਂਟ ਜੇਪੀ ਹੈਰਨਿਕ ਨੇ ਕਿਹਾ ਹੈ ਕਿ ਫੋਰਡ ਸਰਕਾਰ ਦੇ ਵੱਲੋਂ ਜਿਹੜੀ ਕਨਵੀਨੀਅੰਸ ਸਟੋਰਾਂ ਨੂੰ ਸ਼ਰਾਬ ਵੇਚਣ ਦੀ ਆਗਿਆ ਦੇਣ ਦੀ ਯੋਜਨਾ ਤੇ ਗਰੋਸਰੀ ਸਟੋਰਾਂ ਨੂੰ ਬੀਅਰ, ਵਾਈਨ ਅਤੇ ਹੋਰ ਕਾਕਟੇਲ ਵੇਚਣ ਦੀ ਇਜਾਜ਼ਤ ਦੇਣ ਕਰਕੇ ਐਲ ਸੀ ਬੀ ਓ ਵਰਕਰਾਂ ਦੇ ਵਿੱਚ ਨੌਕਰੀਆਂ ਗਵਾਉਣ ਦਾ ਡਰ ਵੱਧ ਗਿਆ ਹੈ। ਓਨਟਾਰੀਓ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਪੜਾਅਵਾਰ ਪਹੁੰਚ ਰਾਹੀਂ ਸ਼ਰਾਬ ਦੀ ਵਿਕਰੀ ਦੇ ਨਾਲ ਸੰਬੰਧਿਤ ਨਿਯਮਾਂ ਦੇ ਵਿੱਚ ਵਿਸਥਾਰ ਕੀਤਾ ਹੈ। ਮਈ ਦੇ ਵਿੱਚ ਫੋਰਡ ਨੇ ਐਲਾਨ ਕੀਤਾ ਸੀ ਕਿ ਲਾਇਸੈਂਸਸ਼ੁਦਾ ਰੀਟੇਲ ਸਟੋਰ, ਜੋ ਕਿ ਮੌਜੂਦਾ ਸਮੇਂ ਦੇ ਵਿੱਚ ਬੀਅਰ, ਸਾਈਡਰ ਅਤੇ ਵਾਈਨ ਵੇਚਦੇ ਨੇ, ਇੱਕ ਅਗਸਤ ਤੋਂ ਪੀਣ ਦੇ ਲਈ ਤਿਆਰ ਕਾਕਟੇਲਾਂ ਤੇ ਵੱਡੇ ਪੈਕ ਜਿਹੜੇ ਆਕਾਰਾਂ ਨੂੰ ਵੀ ਵੇਚਣ ਦੇ ਯੋਗ ਹੋਣਗੇ। ਪੰਜ ਸਤੰਬਰ ਤੋਂ ਬਾਅਦ ਯੋਗ ਕਨਵੀਨੀਅੰਸ ਸਟੋਰ ਬੀਅਰ, ਸਾਈਡਰ, wine ਅਤੇ ਪੀਣ ਦੇ ਲਈ ਇਹ ਤਿਆਰ ਕਾਕਟੇਲ ਵੇਚਣ ਦੇ ਯੋਗ ਹੋਣਗੇ ਅਤੇ ਇਕੱਤੀ ਅਕਤੂਬਰ ਤੋਂ ਬਾਅਦ ਸਾਰੇ ਰਿਟੇਲ ਸਟੋਰ ਅਤੇ ਵੱਡੇ ਸੁਪਰ ਸਟੋਰ ਵੱਡੇ ਪੈਕ ਆਕਾਰਾਂ ਸਮੇਤ ਉਹਨਾਂ ਉਤਪਾਦਾਂ ਨੂੰ ਵੇਚ ਸਕਦੇ ਨੇ। ਵਿੱਤ ਮੰਤਰਾਲਾ, ਜੋ ਕਿ ਐਲ ਸੀ ਬੀ ਓ ਲਈ ਜ਼ਿੰਮੇਵਾਰ ਹੈ, ਦੇ ਬੁਲਾਰੇ ਨੇ ਕਿਹਾ ਕਿ ਸੰਭਾਵੀ ਹੜਤਾਲ ਗਾਹਕਾਂ ਨੂੰ ਨੁਕਸਾਨ ਪਹੁੰਚਾਵੇਗੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਣਮੌਸਮੀ ਤਾਪਮਾਨ ਨੇ ਰਿਕਾਰਡ ਤੋੜ ਦਿੱਤੇ ਨੇ, ਪਰ ਮੌਸਮ ਵਿਗਿਆਨ ਦੇ ਅਨੁਸਾਰ ਗਰਮੀ ਆਉਣ ਵਾਲੀ ਹੈ। ਇਸ ਹਫ਼ਤੇ ਦੇ ਅੰਤ ਦੇ ਵਿੱਚ ਬੀ ਸੀ ਵਿੱਚ ਤਾਪਮਾਨ ਬਹੁਤ ਘਟ ਰਿਹਾ ਹੈ, ਜੋ ਕਿ ਸਧਾਰਨ ਤੌਰ ਦੇ ਉੱਤੇ ਇਸ ਸਮੇਂ ਦੇ ਮੌਸਮ ਦੇ ਲਈ ਅਨਉਪਯੁਕਤ ਮੰਨਿਆ ਜਾਂਦਾ ਹੈ। ਇਹ ਘੱਟ ਤਾਪਮਾਨ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪਿਛਲੇ ਕਈ ਸਾਲਾਂ ਦੇ ਰਿਕਾਰਡ ਤੋੜਦੇ ਹੋਏ ਦੇਖੇ ਗਏ ਨੇ, ਜਿਵੇਂ ਕਿ ਕੈਮਲੂਪਸ, ਕਲੋਨਾ ਤੇ ਪ੍ਰਿੰਸ ਜਾਰਜ ਵਰਗੀਆਂ ਥਾਵਾਂ ਤੇ ਤਾਪਮਾਨ ਅਜਿਹੇ ਪੱਧਰ ਤੱਕ ਪਹੁੰਚ ਗਿਆ ਜਿੱਥੇ ਇਹ ਪਹਿਲਾਂ ਕਦੇ ਵੀ ਨਹੀਂ ਗਿਆ। ਉਦਾਹਰਨ ਦੇ ਤੌਰ ਦੇ ਉੱਤੇ ਕਲੋਨਾ ਦੇ ਵਿੱਚ ਤਾਪਮਾਨ ਮਾਈਨਸ ਦੋ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ, ਜੋ ਕਿ ਪਿਛਲੇ ਸੱਠ ਸਾਲਾਂ ਦੇ ਵਿੱਚ ਇਸ ਤਰ੍ਹਾਂ ਦਾ ਸਭ ਤੋਂ ਹੇਠਾਂ ਪਾਇਆ ਜਾਣ ਵਾਲਾ ਤਾਪਮਾਨ ਹੈ। ਮੌਸਮ ਵਿਗਿਆਨ ਦਾ ਕਹਿਣਾ ਹੈ ਕਿ ਇਹ ਜਿਹੜੀ ਸੰਕਟ ਹੈ, ਇਹ ਉਸ ਦਾ ਮੌਸਮੀ ਸੰਕਟ ਦਾ ਨਤੀਜਾ ਹੈ, ਜਿਸ ਵਿੱਚ ਉੱਤਰੀ ਮੌਸਮੀ ਹਵਾਵਾਂ ਨੇ ਬੀ ਸੀ ਦੇ ਵਿੱਚ ਠੰਡਾ ਜਿਹੜੀ ਹੈ ਠੰਡ ਪਾਈ ਹੋਈ ਹੈ। ਇਸ ਦੇ ਬਾਵਜੂਦ ਮੌਸਮ ਵਿਗਿਆਨ ਦਾਅਵਾ ਕਰ ਰਿਹਾ ਹੈ ਕਿ ਇਹ ਅਣਮੌਸਮੀ ਠੰਡ ਕਾਫੀ ਦੇਰ ਤੱਕ ਨਹੀਂ ਰਹੇਗੀ। ਅਗਲੇ ਕੁਝ ਹਫ਼ਤਿਆਂ ਦੇ ਵਿੱਚ ਤਾਪਮਾਨ ਦੁਬਾਰਾ ਸਧਾਰਨ ਪੱਧਰ ਤੇ ਆ ਜਾਣਗੇ ਤੇ ਗਰਮੀ ਆਉਣ ਵਾਲੀ ਹੈ। ਮੌਸਮ ਜਿਹੜੇ ਵਿਗਿਆਨੀ ਹੈ, ਉਹਨਾਂ ਦੀ ਅੰਦਾਜ਼ੇ ਦੇ ਅਨੁਸਾਰ ਜੂਨ ਦੇ ਅਖੀਰਲੇ ਹਫ਼ਤੇ ਦੇ ਵਿੱਚ ਬੀ ਸੀ ਵਿੱਚ ਗਰਮੀ ਵਾਪਸ ਆਵੇਗੀ ਤੇ ਤਾਪਮਾਨ ਵਧੇਗਾ। ਇਸ ਤਰ੍ਹਾਂ ਦੇ ਮੌਸਮੀ ਤਬਾਦਲੇ ਦੀ ਦੇ ਕਾਰਨ ਮੌਸਮ ਵਿਗਿਆਨੀਆਂ ਦੇ ਲਈ ਚਿੰਤਾ ਦਾ ਇੱਕ ਕਾਰਨ ਬਣ ਜਾਂਦੇ ਨੇ, ਕਿਉਂਕਿ ਇਹ ਪਿਛਲੇ ਕੁਝ ਸਾਲਾਂ ਦੇ ਮੌਸਮ ਬਦਲਾਅ ਦੇ ਰੁਝਾਨਾਂ ਦਾ ਹਿੱਸਾ ਹੋ ਸਕਦੇ ਨੇ। ਜਲਵਾਯੂ ਪਰਿਵਰਤਨ ਦੇ ਪ੍ਰਭਾਵਾਂ ਦੇ ਕਾਰਨ ਇਹ ਅਸਰ ਹੋ ਸਕਦੇ ਨੇ। ਇਸ ਲਈ ਮੌਸਮ ਵਿਗਿਆਨੀ ਇਸ ਤਰ੍ਹਾਂ ਦੇ ਮੌਸਮੀ ਪੈਟਰਨਾਂ ਦੇ ਉੱਤੇ ਨਜ਼ਰ ਰੱਖ ਰਹੇ ਨੇ ਤੇ ਲੋਕਾਂ ਨੂੰ ਸੁਰੱਖਿਅਤ ਅਤੇ ਤਿਆਰ ਰਹਿਣ ਦੀ ਸਲਾਹ ਦੇ ਰਹੇ ਨੇ। ਬੀ ਸੀ ਦੇ ਵਸਨੀਕਾਂ ਲਈ ਇਹ ਮਹੱਤਵਪੂਰਨ ਹੈ ਕਿ ਉਹ ਮੌਸਮ ਦੀਆਂ ਤਾਜ਼ਾ ਖਬਰਾਂ ਤੇ ਧਿਆਨ ਦੇਣ ਅਤੇ ਇਸੇ ਦੇ ਅਨੁਸਾਰ ਆਪਣੇ ਰੋਜ਼ਾਨਾ ਦੇ ਕਾਰਜ ਵਰਕਰਾਂ ਜਿਹੜੇ ਕਾਰਜ ਕਰਦੇ ਰਹਿਣ, ਜਿਵੇਂ ਕਿ ਮੌਸਮ ਵਾਪਸ ਸਧਾਰਨ ਹੋਵੇਗਾ, ਲੋਕ ਆਪਣੀਆਂ ਗਰਮੀਆਂ ਦੀਆਂ ਯੋਜਨਾਵਾਂ ਬਣਾ ਰਹੇ ਨੇ ਤੇ ਬਾਹਰਲੇ ਸਫ਼ਰਾਂ ਦਾ ਆਨੰਦ ਲੈ ਸਕਦੇ ਨੇ। ਮੌਸਮ ਵਿਗਿਆਨੀਆਂ ਦੇ ਕਹਿਣ ਦੇ ਮੁਤਾਬਕ ਬੀ ਸੀ ਦੇ ਵਿੱਚ ਜਲਦੀ ਹੀ ਗਰਮੀ ਦਾ ਆਨੰਦ ਦੁਬਾਰਾ ਵਾਪਸ ਆਵੇਗਾ ਤੇ ਲੋਕ ਹਫ਼ਤੇ ਦੇ ਅੰਤ ਵਿੱਚ ਹੋਈ ਠੰਡ ਨੂੰ ਸਿਰਫ ਇੱਕ ਅਜੀਬ ਬਦਲਾਅ ਵਜੋਂ ਯਾਦ ਕਰਨਗੇ। ਇਸ ਤਰ੍ਹਾਂ ਮੌਸਮ ਦੀ ਇਸ ਅਣਮੌਸਮੀ ਘਟੀ ਦੇ ਬਾਵ ਘਟੀ ਹੋਣ ਦੇ ਬਾਵਜੂਦ B C ਦੇ ਲੋਕਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਜਿਹੜੇ ਗਰਮੀ ਦੀਆਂ ਦਿਨਾਂ ਦੇ ਵਿੱਚ ਜਿਹੜਾ ਉਹ ਗਰਮੀ ਦੀ ਰੋਸ਼ਨੀ ਦਾ ਆਨੰਦ ਮਾਣ ਸਕਣਗੇ, ਯਾਨੀ ਕਿ ਕੋਈ ਵੀ ਉਹਨਾਂ ਦੇ ਪਲਾਨ ਨੇ ਤਾਂ ਉਹ ਇਹਨਾਂ ਪਲਾਨਾਂ ਨੂੰ ਪੂਰੇ ਕਰ ਸਕਦੇ ਨੇ। ਅੱਜ ਭਾਈ ਹਰਦੀਪ ਸਿੰਘ ਨਿੱਜਰ ਦੀ ਪਹਿਲੀ ਬਰਸੀ ਮੌਕੇ ਹਾਊਸ ਆਫ ਕਾਮਨਸ ਦੇ ਵਿੱਚ ਸਾਰੀਆਂ ਧਿਰਾਂ ਦੀ ਸਹਿਮਤੀ ਦੇ ਨਾਲ ਮੌਨ ਧਾਰਨ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
Following discussions among representatives of all parties in the House, I understand that there is an agreement to observe a moment of silence in memory of Hardeep Singh Nijjar, assassinated in Surrey, British Columbia, one year ago today. I now invite honourable members to rise.
ਸਰੀ ਦੇ ਵਿੱਚ ਹੈਲਥ ਕੇਅਰ ਦਾ ਮੁੱਦਾ ਪਿਛਲੇ ਸਮੇਂ ਦੌਰਾਨ ਵੱਡਾ ਮੁੱਦਾ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਸਿਆਸੀ ਤੌਰ ਤੇ ਬਿਆਨਬਾਜ਼ੀ ਵੀ ਜਾਰੀ ਹੈ। B C ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਹੈਲਥ ਮਿਨਿਸਟਰ ਐਡਰੀਅਨ ਡਿਕਸ ਸਰੀ ਮੈਮੋਰੀਅਲ ਹਸਪਤਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਹੈਲਥ ਕੇਅਰ ਸੈਂਟਰ ਐਕਸਟੈਂਸ਼ਨ ਦਾ ਜਿਹੜਾ ਉਹ ਐਲਾਨ ਕੀਤਾ ਗਿਆ ਤੇ ਜਲਦੀ ਹੀ ਨਵਾਂ ਕਿਡਨੀ ਕੇਅਰ ਯੂਨਿਟ ਖੋਲ੍ਹਣ ਦੀ ਗੱਲਬਾਤ ਵੀ ਕੀਤੀ ਗਈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਇਸ ਯੂਨਿਟ ਦੇ ਵਿੱਚ ਇੱਕੀ ਡਾਇਲਿਸਿਸ ਸਟੇਸ਼ਨ ਹੋਣਗੇ, ਜਿਸ ਦੇ ਨਾਲ ਹਸਪਤਾਲ ਦੇ ਵਿੱਚ ਇਹਨਾਂ ਦੀ ਕੁੱਲ ਗਿਣਤੀ ਸੱਠ ਹੋ ਜਾਵੇਗੀ। ਇਸ ਦੀ ਉਸਾਰੀ ਦਾ ਕੰਮ ਅਗਸਤ ਦੇ ਵਿੱਚ ਸ਼ੁਰੂ ਹੋਵੇਗਾ ਤੇ ਦੋ ਹਜ਼ਾਰ ਪੱਚੀ ਤੱਕ ਇਸ ਦੇ ਖੁੱਲ੍ਹਣ ਦੀ ਉਮੀਦ ਹੈ। ਉੱਥੇ ਸਿਹਤ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਹੈ ਕਿ ਸਰੀ ਦੇ ਵਿੱਚ ਆਬਾਦੀ ਤੇਜ਼ੀ ਨਾਲ ਵਧ ਰਹੀ ਹੈ ਤੇ ਮੌਜੂਦਾ ਸਮੇਂ ਵਿੱਚ ਲੋਕਾਂ ਨੂੰ ਕਈ ਵਾਰ ਆਪਣੇ ਡਾਇਲਿਸਿਸ ਲਈ ਦੂਜੇ ਇਲਾਕਿਆਂ ਦੇ ਵਿੱਚ ਜਾਣਾ ਪੈਂਦਾ ਹੈ। ਇਸ ਲਈ ਸਰਕਾਰ ਨੇ ਸਰੀ ਦੇ ਵਿੱਚ ਹੀ ਜੀਵਨ ਰੱਖਿਅਕ ਗੁਰਦੇ ਦੀਆਂ ਸੇਵਾਵਾਂ ਦਾ ਵਿਸਥਾਰ ਕਰਨ ਦਾ ਫੈਸਲਾ ਕੀਤਾ ਹੈ। ਨਵੇਂ ਕਿਡਨੀ ਕੇਅਰ ਯੂਨਿਟ ਦੇ ਲਈ ਸਰਕਾਰ ਡਾਲਰ ਚੁਰਾਸੀ ਮਿਲੀਅਨ ਇਨਵੈਸਟ ਕਰ ਰਹੀ ਹੈ ਤੇ ਡਾਲਰ ਇੱਕ ਮਿਲੀਅਨ ਦੀ ਹੋਰ ਇਨਵੈਸਟਮੈਂਟ ਸਰੀ ਹਸਪਤਾਲ ਫਾਊਂਡੇਸ਼ਨ ਵੱਲੋਂ ਕੀਤੀ ਜਾਏਗੀ। ਦੱਸ ਦਈਏ ਕਿ ਜਦੋਂ ਆਖਰੀ ਵਾਰ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਸਰੀ ਮੈਮੋਰੀਅਲ ਦੇ ਵਿਸਥਾਰ ਦਾ ਐਲਾਨ ਕੀਤਾ ਗਿਆ ਸੀ, ਤਾਂ ਉਸ ਸਮੇਂ ਸਰੀ ਦੀ ਮੇਅਰ ਬ੍ਰੈਂਡਾ ਲੋਕ ਦੇ ਵੱਲੋਂ ਇਸ ਤੇ ਸਵਾਲ ਚੁੱਕੇ ਗਏ, ਜਿਨ੍ਹਾਂ ਕਿਹਾ ਸੀ ਕਿ ਸ਼ਹਿਰ ਨੂੰ ਸਰੀ ਮੈਮੋਰੀਅਲ ਜਿਹੜਾ ਹੈ ਜਿਹਾ ਇੱਕ ਹੋਰ ਹਸਪਤਾਲ ਮਿਲਣਾ ਚਾਹੀਦਾ ਹੈ। ਇਸ ਦੇ ਬਾਅਦ ਪ੍ਰੀਮੀਅਰ ਦੇ ਵੱਲੋਂ ਇੱਕ ਨਵਾਂ ਟਾਵਰ ਬਣਾਉਣ ਦਾ ਐਲਾਨ ਕੀਤਾ ਗਿਆ ਸੀ, ਪਰ ਸ਼ਹਿਰ ਵਿੱਚ ਹੈਲਥ ਕੇਅਰ ਸਹੂਲਤਾਂ ਦੀ ਘਾਟ ਦਾ ਮੁੱਦਾ ਆਮ ਲੋਕਾਂ ਤੋਂ ਇਲਾਵਾ ਡਾਕਟਰ ਵੀ ਚੁੱਕ ਰਹੇ ਨੇ, ਜਿਨ੍ਹਾਂ ਵੱਲੋਂ ਇੱਕ ਰੈਲੀ ਦਾ ਆਯੋਜਨ ਵੀ ਕੀਤਾ ਗਿਆ ਸੀ ਅਤੇ ਫਰੇਜ਼ਰ ਰਿਵਰ ਦੇ ਪਾਰ ਵਰਗੀਆਂ ਸਹੂਲਤਾਂ ਸ਼ਹਿਰ ਦੇ ਵਿੱਚ ਮੰਗੀਆਂ ਗਈਆਂ ਸਨ। ਫੂਡ ਬੈਂਕਸ ਕੈਨੇਡਾ ਦੀ ਰਿਪੋਰਟ ਦੇ ਮੁਤਾਬਕ ਪੱਚੀ ਫੀਸਦੀ ਕੈਨੇਡੀਅਨ ਗਰੀਬੀ ਪੱਧਰ ਦੇ ਹੇਠਾਂ ਜੀਵਨ ਬਿਤਾ ਰਹੇ ਨੇ। ਸਰਕਾਰੀ ਜਿਹੜੇ ਗਰੀਬੀ ਦਰ ਦਸ ਫੀਸਦੀ ਦੇ ਮੁਕਾਬਲੇ ਹੈ ਔਰ ਰਿਪੋਰਟ ਦੇ ਅਨੁਸਾਰ ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜਿਆਂ ਵੱਲੋਂ ਗਰੀਬੀ ਦੇ ਵਿੱਚ ਰਹਿ ਰਹੇ ਲਗਭਗ ਛੇ ਮਿਲੀਅਨ ਕੈਨੇਡੀਅਨਾਂ ਦੀ ਗਿਣਤੀ ਹੈ। ਕੈਨੇਡਾ ਵਿੱਚ ਗਰੀਬੀ ਦਾ ਮੁਲਾਂਕਣ ਕਰਦੇ ਸਮੇਂ ਗਰੀਬੀ ਰੇਖਾ ਨੂੰ ਅਕਸਰ ਪਰਿਵਾਰਾਂ ਲਈ ਆਮਦਨੀ ਦਾ ਪੱਧਰ ਨਿਰਧਾਰਤ ਕਰਕੇ ਹਵਾਲਾ ਦਿੱਤਾ ਜਾਂਦਾ ਹੈ।
ਇੱਕ ਨਵੀਂ ਰਿਪੋਰਟ ਅਨੁਸਾਰ Canada ਵਿੱਚ ਚਾਰ ਵਿੱਚੋਂ ਇੱਕ ਵਿਅਕਤੀ ਗਰੀਬੀ ਦਾ ਜੀਵਨ ਬਿਤਾ ਸਕਦੇ ਨੇ। ਇਸ ਦਾ ਮਤਲਬ ਹੈ ਕਿ Canada ਦੀ ਆਬਾਦੀ ਦਾ ਪੱਚੀ ਫੀਸਦ ਹਿੱਸਾ ਅਜਿਹੇ ਹਾਲਾਤਾਂ ਵਿੱਚ ਜੀਵਨ ਬਿਤਾ ਰਿਹਾ ਜਿੱਥੇ ਉਹਨਾਂ ਨੂੰ ਸਾਧਨਾਂ ਦੀ ਘਾਟ ਹੈ। ਗਰੀਬੀ ਦਾ ਮਤਲਬ ਸਿਰਫ ਪੈਸਿਆਂ ਦੀ ਘਾਟ ਨਹੀਂ ਹੁੰਦਾ, ਇਸ ਵਿੱਚ ਖਾਣ ਪੀਣ, ਰਹਿਣ ਸਹਿਣ, ਸਿਹਤ ਸੇਵਾਵਾਂ, ਸਿੱਖਿਆ ਤੇ ਹੋਰ ਮੁੱਢਲੀਆਂ ਲੋੜਾਂ ਦੀ ਪੂਰੀ ਨਾ ਹੋਣ ਵਾਲੀਆਂ ਸਥਿਤੀਆਂ ਵੀ ਸ਼ਾਮਿਲ ਨੇ। ਜਦੋਂ ਕਿਸੇ ਵਿਅਕਤੀ ਦੇ ਕੋਲ ਇਹਨਾਂ ਬੁਨਿਆਦੀ ਲੋੜਾਂ ਨੂੰ ਪੂਰਾ ਕਰਨ ਦੇ ਸਾਧਨ ਨਹੀਂ ਹੁੰਦੇ ਤਾਂ ਉਹ ਗਰੀਬੀ ਵਿੱਚ ਹੀ ਮੰਨੇ ਜਾਂਦੇ ਨੇ। ਰੋਜ਼ਗਾਰ ਦੀ ਘਾਟ, ਬਹੁਤ ਸਾਰੇ ਲੋਕਾਂ ਨੂੰ ਪੱਕੀ ਨੌਕਰੀਆਂ ਨਾ ਮਿਲਣਾ ਜਾਂ ਉਹ ਕੰਮ ਤੇ ਤਨਖਾਹ ਵਾਲੀਆਂ ਨੌਕਰੀਆਂ ਕਰਦੇ ਨੇ, ਜਿਸ ਨਾਲ ਉਹਨਾਂ ਦੀ ਆਮਦਨੀ ਕਾਫੀ ਨਹੀਂ ਹੁੰਦੀ। ਮਹਿੰਗਾਈ ਜਿਹੜੀ ਹੈ, ਘਰੇਲੂ ਸਮਾਨ, ਖਾਣ ਪੀਣ ਤੇ ਰਹਿਣ ਸਹਿਣ ਦੀ ਮਹਿੰਗਾਈ ਵੱਧ ਰਹੀ ਹੈ, ਜਿਸ ਨਾਲ ਲੋਕਾਂ ਦੀਆਂ ਆਮਦਨੀਆਂ ਜਿਹੜੀਆਂ ਨੇ ਉਹ ਕਾਫੀ ਨਹੀਂ ਪੈਂਦੀਆਂ। ਬਹੁਤ ਸਾਰੇ ਲੋਕਾਂ ਦੇ ਕੋਲ ਸਹੀ ਸਿਹਤ ਸੇਵਾਵਾਂ ਤੱਕ ਪਹੁੰਚ ਨਹੀਂ ਹੈ। ਇਹ ਸੇਵਾਵਾਂ ਮਹਿੰਗੀਆਂ ਹੋਣ ਕਾਰਨ ਉਹਨਾਂ ਲਈ ਅਣਪਹੁੰਚ ਬਣਾ ਦਿੰਦੀਆਂ ਨੇ। ਸਿੱਖਿਆ ਦੀ ਪਹੁੰਚ ਨਾ ਹੋਣਾ, ਸਿੱਖਿਆ ਦੇ ਸਾਧਨਾਂ ਦੀ ਘਾਟ ਕਾਰਨ ਲੋਕਾਂ ਨੂੰ ਚੰਗੀਆਂ ਨੌਕਰੀਆਂ ਨਹੀਂ ਮਿਲਦੀਆਂ ਤੇ ਗਰੀਬੀ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਿਹਤ ਸੇਵਾਵਾਂ ਦੀ ਘਾਟ ਹੁੰਦੀ ਹੈ, ਇਸ ਕਾਰਨ ਉਹ ਬਿਮਾਰੀਆਂ ਦਾ ਸ਼ਿਕਾਰ ਜ਼ਿਆਦਾ ਹੁੰਦੇ ਨੇ। ਸਿੱਖਿਆ ਤੇ ਅਸਰ ਜਿਹੜੇ ਨੇ, ਗਰੀਬ ਪਰਿਵਾਰਾਂ ਦੇ ਬੱਚੇ ਸਿੱਖਿਆ ਤੋਂ ਵਾਂਝੇ ਰਹਿ ਜਾਂਦੇ ਨੇ, ਜੋ ਉਹਨਾਂ ਦੇ ਭਵਿੱਖ ਦੇ ਮੌਕਿਆਂ ਨੂੰ ਵੀ ਘਟਾ ਦਿੰਦਾ ਹੈ। ਮਾਨਸਿਕ ਸਿਹਤ, ਗਰੀਬੀ ਨਾਲ ਸੰਘਰਸ਼ ਕਰਨ ਵਾਲੇ ਲੋਕਾਂ ਵਿੱਚ ਮਾਨਸਿਕ ਦਬਾਅ, ਚਿੰਤਾ ਤੇ ਡਿਪਰੈਸ਼ਨ ਦੇ ਕੇਸ ਵੱਧਦੇ ਨੇ। ਗਰੀਬੀ ਨਾਲ ਸਮਾਜ ਵਿੱਚ ਅਸਮਾਨਤਾ ਵੱਧਦੀ ਹੈ, ਜਿਸ ਨਾਲ ਅਪਰਾਧਕ, ਨਸਲਵਾਦ ਤੇ ਹੋਰ ਸਮਾਜਿਕ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਰੋਜ਼ਗਾਰ ਦੇ ਮੌਕੇ, ਜਿਵੇਂ ਕਿ ਸਰਕਾਰ ਨੂੰ ਚੰਗੀਆਂ ਤਨਖਾਹਾਂ ਵਾਲੀਆਂ ਨੌਕਰੀਆਂ ਦੇ ਮੌਕੇ ਪੈਦਾ ਕਰਨ ਲਈ ਯਤਨ ਕਰਨੇ ਚਾਹੀਦੇ ਨੇ। ਸਿੱਖਿਆ ਨੂੰ ਹਰ ਕਿਸੇ ਲਈ ਆਸਾਨ ਅਤੇ ਅਣਪਹੁੰਚ ਬਣਾਉਣਾ ਚਾਹੀਦਾ ਹੈ ਤਾਂ ਜੋ ਹਰ ਵਿਅਕਤੀ ਸਿੱਖਿਆ ਪ੍ਰਾਪਤ ਕਰ ਸਕੇ। ਮੁਫਤ ਜਾਂ ਸਸਤੀ ਸਿਹਤ ਸੇਵਾਵਾਂ ਦੀ ਪਹੁੰਚ ਹਰ ਇੱਕ ਲਈ ਯਕੀਨੀ ਬਣਾਉਣੀ ਚਾਹੀਦੀ ਹੈ। ਮਹਿੰਗਾਈ ਨੂੰ ਕਾਬੂ ਵਿੱਚ ਰੱਖਣ ਤੇ ਸਸਤੀ ਰਿਹਾਇਸ਼ ਮੁਹੱਈਆ ਕਰਾਉਣ ਲਈ ਸਰਕਾਰੀ ਯੋਜਨਾਵਾਂ ਦੀ ਲੋੜ ਹੈ। ਫੂਡ ਬੈਂਕਾਂ ਦੇ ਅਨੁਸਾਰ ਐਮ ਡੀ ਆਈ ਗਿਆਰਾਂ ਕਿਸਮ ਦੀਆਂ ਜ਼ਰੂਰੀ ਚੀਜ਼ਾਂ ਨੂੰ ਦੇਖਦਾ ਹੈ। ਸਰਵੇਖਣ ਕੀਤੇ ਗਏ ਕੈਨੇਡੀਅਨਾਂ ਨੇ ਕਿਹਾ ਕਿ ਉਹ ਬਰਦਾਸ਼ਤ ਨਹੀਂ ਕਰ ਸਕਦੇ। ਇਸ ਵਿੱਚ ਦਸ ਫੀਸਦੀ ਕੱਪੜੇ ਖਰੀਦਣ ਵਿੱਚ ਅਸਮਰਥ ਜਾਂ ਅਠਾਰਾਂ ਫੀਸਦੀ ਦੰਦਾਂ ਦੀ ਦੇਖਭਾਲ ਲਈ ਭੁਗਤਾਨ ਕਰਨ ਵਿੱਚ ਅਸਮਰਥ ਹਨ। ਸਟੈਟਿਸਟਿਕਸ Canada ਦੁਆਰਾ ਰਿਪੋਰਟ ਕੀਤੇ ਗਏ ਚਾਰ ਮਿਲੀਅਨ ਲੋਕਾਂ ਦੇ ਮੁਕਾਬਲੇ Canada ਦੇ ਚਾਲੀ ਮਿਲੀਅਨ ਲੋਕਾਂ ਵਿੱਚੋਂ ਦਸ ਮਿਲੀਅਨ ਗਰੀਬੀ ਵਿੱਚ ਰਹਿ ਰਹੇ ਨੇ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਫੈਡਰਲ ਐਨਡੀਪੀ ਨੇਤਾ ਜਗਮੀਤ ਸਿੰਘ ਨੇ ਕਿਹਾ ਹੈ ਕਿ ਉਹ ਬਿਨਾਂ ਪ੍ਰਕਾਸ਼ਿਤ ਰਿਪੋਰਟ ਪੜ੍ਹਨ ਤੋਂ ਬਾਅਦ ਪਹਿਲਾਂ ਤੋਂ ਵੀ ਜ਼ਿਆਦਾ ਚਿੰਤਤ ਨੇ, ਜਿਸ ਦੇ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਅਜਿਹੇ ਸਾਂਸਦ ਤੇ ਸੀਨੇਟਰ ਹਨ ਜੋ ਕਿ ਕੁਝ ਹੱਦ ਤੱਕ ਵਿਦੇਸ਼ੀ ਦਖਲ ਦੀਆਂ ਕੋਸ਼ਿਸ਼ਾਂ ਦੇ ਵਿੱਚ ਹਿੱਸਾ ਲੈ ਰਹੇ ਨੇ। ਜਗਮੀਤ ਸਿੰਘ ਨੂੰ ਇਸ ਹਫ਼ਤੇ ਸੰਸਦ ਮੈਂਬਰਾਂ ਦੀ ਰਾਸ਼ਟਰੀ ਸੁਰੱਖਿਆ ਤੇ ਖੁਫੀਆ ਕਮੇਟੀ ਦੀ ਰਿਪੋਰਟ ਲਈ ਸੁਰੱਖਿਆ ਮਨਜ਼ੂਰੀ ਮਿਲੀ। ਇਸ ਨੂੰ ਪੜ੍ਹਨ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਸਿੱਟਾ ਕੱਢਿਆ ਹੈ ਕਿ ਕਈ ਸਾਂਸਦਾਂ ਨੇ ਜਾਣਬੁੱਝ ਕੇ ਵਿਦੇਸ਼ੀ ਸਰਕਾਰਾਂ ਦੀ ਸਹਾਇਤਾ ਕੀਤੀ ਹੈ। ਉਹਨਾਂ ਨੇ ਪੱਤਰਕਾਰਾਂ ਨੂੰ ਕਿਹਾ ਕਿ ਉਹ ਜੋ ਕਰ ਰਹੇ ਨੇ ਉਹ ਅਨੈਤਿਕ ਹੈ। ਜਗਮੀਤ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਉਹਨਾਂ ਨੇ ਜੋ ਪੜ੍ਹਿਆ ਹੈ ਉਹ ਸਿੱਟੇ ਦੀ ਪੁਸ਼ਟੀ ਕਰਦੇ ਨੇ ਤੇ ਇਹ ਉਹਨਾਂ ਨੂੰ ਪਹਿਲਾਂ ਵੱਲੋਂ ਵੀ ਜ਼ਿਆਦਾ ਜਿਹੜਾ ਉਹ ਪਹਿਲਾਂ ਨਾਲੋਂ ਵੀ ਚਿੰਤਤ ਕਰਦਾ ਹੈ।
ਰਿਪੋਰਟ ਦੁਆਰਾ ਕੱਢੇ ਗਏ ਸਿੱਟੇ ਇਹ ਹਨ ਕਿ ਅਜਿਹੇ ਗੰਭੀਰ ਉਦਾਹਰਨ ਸਨ ਜਿੱਥੇ ਸੰਸਥਾ ਨੇ ਅਜਿਹੀ ਗਤੀਵਿਧੀ ਦੇ ਵਿੱਚ ਹਿੱਸਾ ਲਿਆ ਜਿਸ ਨੇ ਸਾਡੇ ਦੇਸ਼ ਨੂੰ ਕਮਜ਼ੋਰ ਕੀਤਾ। ਜਗਮੀਤ ਸਿੰਘ ਨੇ ਕਿਹਾ ਹੈ ਕਿ ਕਿ ਕੁਝ ਗਤੀਵਿਧੀਆਂ ਗੈਰ ਕਾਨੂੰਨੀ ਹਨ ਅਤੇ ਇਹ ਸਭ ਅਨੈਤਿਕ ਹਨ। ਸਿੰਘ ਆਪਣੀ ਸਿਖਰ ਸੁਰੱਖਿਆ ਮਨਜ਼ੂਰੀ ਨਾਲ ਜੁੜੀਆਂ ਵਿਵਸਥਾਵਾਂ ਦੇ ਕਾਰਨ ਰਿਪੋਰਟ ਦੇ ਵਿੱਚ ਸੂਚੀਬੱਧ ਸੰਸਦ ਦੇ ਨਾਮ ਜਾਂ ਫਿਰ ਗਿਣਤੀ ਦਾ ਬਿਊਰਾ ਨਹੀਂ ਦੇ ਸਕੇ, ਪਰ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਕੁਝ ਅਣਸੁਲਝੇ ਮੁੱਦੇ ਨੇ ਜਿਨ੍ਹਾਂ ਨੂੰ ਨਿਪਟਾਇਆ ਜਾਣਾ ਚਾਹੀਦਾ ਹੈ। ਦੱਸ ਦਈਏ ਕਿ ਕੈਨੇਡੀਅਨ ਫੈਡਰਲ ਚੋਣਾਂ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦੇ ਮੁੱਦੇ ਤੇ ਕਮਿਸ਼ਨ ਦੇ ਵੱਲੋਂ ਜਾਂਚ ਵੀ ਕੀਤੀ ਗਈ। ਇਸ ਦੇ ਬਾਅਦ ਪਿਛਲੇ ਦਿਨੀ ਇਹ ਰਿਪੋਰਟਾਂ ਨਿਕਲ ਕੇ ਸਾਹਮਣੇ ਆਈਆਂ ਕਿ ਕੁਝ ਸਿਟਿੰਗ ਐਮਪੀਜ਼ ਦੇ ਵੱਲੋਂ ਦਖਲਅੰਦਾਜ਼ੀ ਲਈ ਢੰਗ ਤਰੀਕੇ ਦੱਸੇ ਗਏ ਨੇ, ਜਿਸ ਦੇ ਬਾਅਦ ਸਿਆਸੀ ਤੌਰ ਤੇ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਵੱਲੋਂ ਸੰਬੰਧਿਤ ਐਮਪੀਜ਼ ਦੇ ਨਾਂ ਜਨਤਕ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਪਰ ਸਰਕਾਰ ਵੱਲੋਂ ਕੁਝ ਕਾਨੂੰਨੀ ਅੜਚਨਾਂ ਅਤੇ ਨੈਸ਼ਨਲ ਸਿਕਿਉਰਿਟੀ ਸੰਬੰਧੀ ਹਵਾਲੇ ਦਿੰਦੇ ਹੋਏ ਨਾਮ ਫਿਲਹਾਲ ਜਨਤਕ ਨਾਮ ਨਾਮ ਫਿਲਹਾਲ ਜਨਤਕ ਨਹੀਂ ਕੀਤੇ ਜਾ ਰਹੇ, ਪਰ ਇਸ ਮਾਮਲੇ ਤੇ ਹਾਊਸ ਆਫ ਕਾਮਨਸ ਦੇ ਵਿੱਚ ਬਹਿਸ ਜ਼ਰੂਰੀ ਹੈ। ਦੂਜੇ ਪਾਸੇ ਬ੍ਰੈਂਪਟਨ ਦੇ ਮੇਅਰ ਅਤੇ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਲੜ ਚੁੱਕੇ ਪੈਟਰਿਕ ਬਰਾਊਨ ਦੇ ਵੱਲੋਂ ਵੀ ਲੀਡਰਸ਼ਿਪ ਰੇਸ ਦੇ ਵਿੱਚ ਦਖਲਅੰਦਾਜ਼ੀ ਸੰਬੰਧੀ ਸਵਾਲ ਚੁੱਕੇ ਜਾ ਚੁੱਕੇ ਨੇ, ਪਰ ਇਸ ਮਾਮਲੇ ਵਿੱਚ ਆਖਿਰਕਾਰ ਕੀ ਨਿਬੇੜਾ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਇਹ ਇੱਛਾ ਕੈਨੇਡੀਅਨਸ ਅਤੇ ਸਰਕਾਰ ਰੱਖਦੀ ਹੈ ਕਿ ਭਵਿੱਖ ਵਿੱਚ ਕੋਈ ਵੀ ਦੇਸ਼ ਕੈਨੇਡੀਅਨ ਲੋਕਤੰਤਰ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਾ ਕਰੇ, ਇਸ ਲਈ ਜ਼ਰੂਰੀ ਕਦਮ ਚੁੱਕਣੇ ਚਾਹੀਦੇ ਨੇ। ਪਰ ਐਮਪੀਜ਼ ਦੇ ਨਾਮ ਜਨਤਕ ਕੀਤੇ ਜਾਂਦੇ ਨੇ ਜਾਂ ਨਹੀਂ, ਇਸ ਤੇ ਸਭ ਦੀ ਨਜ਼ਰ ਟਿਕੀ ਹੋਈ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ ਤੁਹਾਡੇ ਲਈ। ਇਹ ਖਬਰ ਦਰਅਸਲ ਇੱਕ ਘਟਨਾ ਵਾਪਰੀ ਸੀਗੀ ਮਾਰਚ ਦਸ ਵੀਹ ਸੌ ਇੱਕੀ ਦੇ ਵਿੱਚ। ਉਸ ਵੇਲੇ ਅਲਬਰਟਾ ਦੇ ਜਸਟਿਸ ਮਿਨਿਸਟਰ ਸੀਗੇ ਕੇਸੀ ਮੈਡੂ ਹੋਰੀ, ਯੂਸੀਪੀ ਪਾਰਟੀ ਦੇ ਐਮਐਲਏ ਵੀ ਸੀਗੇ ਵੈਸਟ ਐਂਡ ਤੋਂ। ਉਹ ਕਿਤੇ ਸਕੂਲ ਜ਼ੋਨ ਦੇ ਵਿੱਚ ਆਪਣੀ ਗੱਡੀ 'ਚ ਜਦੋਂ ਜਾ ਰਹੇ ਸੀਗੇ ਤੇ ਉਹਨਾਂ ਦੇ ਹੱਥ ਵਿੱਚ ਸੈੱਲ ਫੋਨ ਸੀਗਾ, ਤੇ ਜਿੱਥੇ ਪੁਲਿਸ ਵਾਲੇ ਨੇ ਉਹਨਾਂ ਨੂੰ ਦੇਖ ਲਿਆ ਔਰ ਉਹਨੇ ਉਹਨਾਂ ਨੂੰ ਟਿਕਟ ਇਸ਼ੂ ਕਰ ਦਿੱਤੀ। ਤਿੰਨ ਸੌ ਡਾਲਰ ਦੀ ਟਿਕਟ ਸੀਗੀ, ਟਿਕਟ ਇਸ਼ੂ ਕੀਤੀ ਤੇ ਉਸ ਤੋਂ ਬਾਅਦ ਫਿਰ ਜਿਹੜੀ ਡਿਵੈਲਪਮੈਂਟ ਹੋਈ ਉਹਦੇ 'ਚ ਕੀ ਹੋਇਆ ਕਿ ਕੇਸੀ ਮੈਡੂ ਹੋਰਾਂ ਨੇ ਐਡਮਿੰਟਨ ਪੁਲਿਸ ਚੀਫ ਨੂੰ ਫੋਨ ਕੀਤਾ। ਡੇਲ ਮਖਫੀ ਉਹਨਾਂ ਦਾ ਨਾਂ ਆ, ਉਹ ਦੇਸ਼ ਤੋਂ ਬਾਹਰ ਗਏ ਹੋਏ ਸੀ ਛੁੱਟੀਆਂ ਤੇ, ਔਰ ਉਹਨਾਂ ਨੂੰ ਉੱਥੇ ਫੋਨ ਕਾਲ ਜਾਂਦੀ ਆ ਤੇ ਉਹਨਾਂ ਨੂੰ ਉਹ ਦੱਸਦੇ ਵੀ ਇਸ ਤਰ੍ਹਾਂ ਦੀ ਗੱਲ ਹੋਈ ਆ। ਉਹਨਾਂ ਟਿਕਟ ਦਾ ਵੀ ਜ਼ਿਕਰ ਕੀਤਾ, ਉਸ ਵੇਲੇ ਮਿਲੀ ਸੀ ਟਿਕਟ ਹਜੇ ਉਹਨਾਂ ਨੂੰ ਕੇਸੀ ਮੈਡੂ ਨੂੰ, ਪਰ ਉਹਨੂੰ ਉਹਨੇ ਐਮਫੈਸਿਸ ਇਹ ਦਿੱਤਾ ਵੀ ਕਿਤੇ, ਕਿਉਂਕਿ ਉਹ ਆਪਣੀਆਂ ਦੋ ਫਾਈਲਾਂ ਦੇ ਉੱਤੇ ਕੰਮ ਕਾਰ ਕਰ ਰਹੇ ਸੀ ਉਹਨੇ ਦਿਨੀ, ਭਈ ਕਈ ਵਾਰੀ ਪੁਲਿਸ ਪ੍ਰੋਫਾਈਲਿੰਗ ਕਰਦੀ ਆ, ਜਾਂ ਇੱਕ ਲੈਥਬ੍ਰਿਜ ਦੇ ਵਿੱਚ ਗੱਲ ਚੱਲ ਰਹੀ ਸੀ, ਉੱਥੇ ਜਿਹੜੀ ਐਮ ਐਲ ਏ ਸੀ ਸ਼ੈਨਨ ਫਿਲਿਪਸ, ਉਹਨਾਂ ਦਾ ਵੀ ਉਹ ਪੁਲਿਸ ਜਿਹੜੀ ਸੀ ਜੀ ਉਹਨਾਂ ਦੀ ਪ੍ਰੋਫਾਈਲਿੰਗ ਕਰ ਰਹੀ ਸੀ ਜਾਂ ਉਹਨਾਂ ਦਾ ਪਿੱਛਾ ਕਰ ਰਹੀ ਸੀ, ਤਸਵੀਰਾਂ ਖਿੱਚ ਰਹੀ ਸੀ ਉਹਨਾਂ ਦੀਆਂ, ਕਿਉਂਕਿ ਉਹ ਕਲਾਈਮੇਟ ਐਕਟਿਵਿਸਟ ਹੈ ਨੇ। ਤੇ ਉਹਨੂੰ ਇਹ ਹੋਇਆ ਵੀ ਸ਼ਾਇਦ ਉਸੇ ਗੱਲ ਕਰਕੇ ਮੈਨੂੰ ਜਿਹੜੀ ਹੈ ਟਿਕਟ ਕਹਿੰਦਾ ਵੀ ਇਸ਼ੂ ਕੀਤੀ ਗਈ। ਤੇ ਹੁਣ ਜਦੋਂ ਲਾ ਸੁਸਾਇਟੀ ਹੈ ਜੀ, ਉਹ ਇਸ ਗੱਲ ਦੀ ਸਾਰੀ ਦੀ ਪੁੱਛ ਪੜਤਾਲ ਕਰ ਰਹੀ ਆ, ਕਿਉਂਕਿ ਕੇਸੂ ਕੇਸੀ ਮੈਡੂ ਹੋਰੀ ਵਕੀਲ ਨੇ ਤੇ ਉਹਨਾਂ ਨੇ ਇਹਨਾਂ ਨੂੰ ਸਾਈਟੇਸ਼ਨ ਇਸ਼ੂ ਕਰ ਦਿੱਤੀ ਸੀ ਲਾ ਸੁਸਾਇਟੀ ਨੇ। ਸੋ ਹੁਣ ਉਹਨਾਂ ਦੀ ਉਹ ਸੁਣਵਾਈ ਹੋ ਰਹੀ ਆ। ਉਸ ਸੁਣਵਾਈ ਦੇ ਵਿੱਚ ਇਹ ਗੱਲਬਾਤ ਜਦੋਂ ਸਾਹਮਣੇ ਆਉਂਦੀ ਆ ਤੇ ਉੱਥੇ ਕੇਸੀ ਮੈਡੂ ਦੇ ਜਿਹੜੇ ਵਕੀਲ ਆ ਪੈਰੀ ਮੈਕ, ਉਹਨੇ ਡੇਲ ਮਕਫੀ ਹੋਰਾਂ ਨੂੰ ਪੁੱਛਿਆ ਵੀ ਕੀ ਇਹਨੇ ਟਿਕਟ ਮਾਫ ਕਰਨ ਲਈ ਗੱਲ ਤੁਹਾਨੂੰ ਕਹੀ ਸੀ? ਉਹ ਕਹਿੰਦੇ ਜੀ ਵੀ ਇਹ ਗੱਲ ਉਹਨੇ ਨਹੀਂ ਕਹੀ। ਫੇਰ ਜੀ ਹੁਣ ਗੱਲ ਇਹ ਆ ਵੀ ਉਸ ਵੇਲੇ ਜਦੋਂ ਪ੍ਰੀਮੀਅਰ ਜੇਸਨ ਕੈਨੀ ਹੋਰੀ ਸੀਗੇ, ਜੇਸਨ ਕੈਨੀ ਹੋਰਾਂ ਨੇ ਜਦੋਂ ਇਹ ਗੱਲ ਉਹਨਾਂ ਦੇ ਸਾਹਮਣੇ ਆਈ, ਮੀਡੀਆ ਦੇ ਵਿੱਚ ਇੱਕ ਕਿਸਮ ਦਾ ਤੂਫਾਨ ਉੱਠ ਖੜੋਇਆ ਸੀ, ਤੇ ਫਿਰ ਜੇਸਨ ਕੈਨੀ ਹੋਰਾਂ ਨੇ ਇਹਨਾਂ ਨੂੰ ਜਸਟਿਸ ਮਿਨਿਸਟਰ ਤੋਂ ਬਦਲ ਕੇ ਇਮੀਗ੍ਰੇਸ਼ਨ ਵਾਲਾ ਮਹਿਕਮਾ ਦੇ ਦਿੱਤਾ ਸੀਗਾ ਔਰ ਮਤਲਬ ਰੀਸ਼ਫਲ ਕਰ ਦਿੱਤਾ। ਪਰ ਬਾਅਦ ਦੇ ਵਿੱਚ ਵੀਹ ਸੌ ਤੇਈ 'ਚ ਜਦੋਂ ਇਲੈਕਸ਼ਨਾਂ ਹੋਈਆਂ, ਉਹਦੇ 'ਚ ਕੇਸੀ ਮੈਡੂ ਹੋਰੀ ਜਿਹੜੇ ਨੇ ਇਲੈਕਸ਼ਨ ਹਾਰ ਜਾਂਦੇ ਆ। ਪਰ ਜਿਹੜੀ ਇੱਕ ਉਸ ਵੇਲੇ ਵੀ ਇਨਵੈਸਟੀਗੇਸ਼ਨ ਹੋਈ ਸੀ, ਉਹਦੀ ਜੱਜ ਜਿਹੜੀ ਸੀ ਜੀ ਉਹ ਅਦੈਲ ਸੀ ਉਹਨਾਂ ਦਾ ਨਾਂ, ਉਹਨਾਂ ਨੇ ਜੱਜ ਨੇ ਇਹ ਗੱਲ ਕਹੀ ਸੀਗੀ ਵੀ ਇਹ ਜਿਹੜਾ ਕੰਮ ਕਾਰ ਇਹਨਾਂ ਨੇ ਫੋਨ ਕੀਤਾ ਨਾ ਬੀਇੰਗ ਏ ਜਸਟਿਸ ਮਿਨਿਸਟਰ, ਉਹ ਠੀਕ ਨਹੀਂ ਕੀਤਾ, ਇਹਦੇ ਨਾਲ ਜਿਹੜਾ ਪ੍ਰਭਾਵ ਆ ਉਹ ਚੰਗਾ ਨਹੀਂ ਜਾਂਦਾ ਲੋਕਾਂ ਤੇ, ਯਾਨੀ ਲੋਕਾਂ 'ਚ ਪਰਸੈਪਸ਼ਨ ਬਣ ਜਾਂਦੀ ਆ ਵੀ ਜਿਹੜੇ ਬਈ ਲੋਕੀ ਹਾਈ ਅਥਾਰਟੀ ਦੇ ਵਿੱਚ ਹੈਗੇ ਆ ਉਹ ਉਹਦਾ ਮਿਸਯੂਜ਼ ਕਰਦੇ ਨੇ। ਸੋ ਉਹ ਜਿਹੜੀ ਇਨਵੈਸਟੀਗੇਸ਼ਨ ਦੀ ਰਿਪੋਰਟ ਹੈਗੀ ਆ, ਉਹਦੇ ਬਾਰੇ ਕੇਸੀ ਮੈਡੂ ਦਾ ਵਕੀਲ ਕਹਿ ਰਿਹਾ ਜੀ ਵੀ ਉਹਨੂੰ ਐਜ਼ ਏ ਐਵੀਡੈਂਸ ਨਾ ਇਹਦੇ ਵਿੱਚ ਰੱਖਿਆ ਜਾਵੇ, ਪਰ ਲਾ ਸੁਸਾਇਟੀ ਦੇ ਜਿਹੜੇ ਵਕੀਲ ਹੈਗੇ ਆ ਜੀ, ਉਹਨਾਂ ਨੇ ਕਿਹਾ ਵੀ ਉਹ ਉਹਦੇ ਵਿੱਚ ਰੱਖੀ ਜਾਣੀ ਆ ਐਜ਼ ਏ ਐਵੀਡੈਂਸ। ਸੋ ਹੁਣ ਆਉਣ ਵਾਲੇ ਦਿਨਾਂ ਵਿੱਚ ਕੀ ਫੈਸਲਾ ਹੁੰਦਾ ਇਹਦੇ ਬਾਰੇ ਉਹ ਪਤਾ ਲੱਗੇਗਾ, ਪਰ ਹਾਲ ਦੀ ਘੜੀ ਜਿਹੜੀ ਇਹ ਸੁਣਵਾਈ ਆ ਉਹ ਲਾ ਸੁਸਾਇਟੀ ਕਰ ਰਹੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।